ਦੇਖ ਦੇਖ ਤੇ ਕਿਆ ਕਰਦਾ। ਚੱਲ ਸ਼ਾਬਾਸ਼, ਕਿਆ ਬਾਤ ਆ, ਸ਼ਾਬਾਸ਼, ਛੱਡ ਦੇ। ਅੱਛਾ, ਅਸੀਂ ਮੈਚਾਂ 'ਚ ਪਤਾ ਕੀ ਕਰਦੇ ਆਪਣੇ ਮੁੰਡੇ? ਭਾਜੀ, ਰੇਡਰ ਨਹੀਂ ਟੱਚ ਕਰਦਾ, ਜਾਫੀ ਟੱਚ ਕਰਦੇ ਆ, ਸਬਰ ਨਹੀਂ ਕਰਦੇ। ਕਮ ਸੇ ਕਮ 15 ਸੈਕਿੰਡ ਖਰਾਬ ਕਰਨੇ ਆ ਹਰ ਰੇਡਰ ਦੇ, ਚਾਹੇ ਤਕੜਾ ਚਾਹੇ ਮਾੜਾ। ਜਦੋਂ ਪਿੱਛੇ ਬਕਾਇਆ 5 ਸੈਕਿੰਡ ਦਾ ਰਹਿ ਜਾਂਦਾ, 7 ਦਾ, ਫਿਰ ਰੇਡਰ ਨਾ ਬਹੁਤ ਗਲਤੀ ਕਰਦਾ, ਫਿਰ ਮੌਕਾ ਆਉਂਦਾ। ਤੁਸੀਂ ਨੋਟ ਕਰ ਲਿਓ, ਤੁਸੀਂ 15 ਸੈਕਿੰਡ ਉਹਨੂੰ ਘੁਮਾ ਲਓ, 15 ਸੈਕਿੰਡਾਂ ਤੋਂ ਬਾਅਦ ਨਾ ਰੇਡਰ ਫੇਰ ਮਤਲਬ ਆਪਣਾ ਆਪਾ ਖੋਹ ਲੈਂਦਾ ਟੱਚ ਦੇ ਚੱਕਰਾਂ 'ਚ, ਫਿਰ ਜੱਫਾ ਲਾਦਾ।